ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਸੀਗੀਆਂ ਤੇ ਹੁਣ ਨਾਭੇ ਤੋਂ ਸਾਬਕਾ ਵਿਧਾਇਕ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰ MSP ਦੇਵੇ ਤੇ ਇਹਨਾਂ ਦਾ ਮੁਆਵਜ਼ਾ ਵੀ ਦੇਵੇ।
ਮੁੱਖ ਚੋਣ ਸਕੱਤਰ ਅੱਜ ਖੰਨਾ ਦੀ ਮੰਡੀ ਵਿੱਚ ਕਣਕ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਪਹੁੰਚੇ ਸਨ। ਕੁਝ ਡੀਸੀ ਵੀ ਗਏ, ਪਰ ਮੁਆਵਜ਼ੇ ਦੀ ਰਾਸ਼ੀ ਦੇਣੀ ਕਿਹਨੇ ਹੈ, ਕਿਵੇਂ ਦਿੱਤੀ ਜਾਣੀ ਹੈ? ਸਰਕਾਰ ਦਾ ਖਜ਼ਾਨਾ ਖਾਲੀ ਹੈ।
ਕਾਂਗਰਸ ਵੱਲੋਂ ਵੋਟਰਾਂ ਨੂੰ ਲੈ ਕੇ ਕਾਫੀ ਚਿੰਤਾ ਜਤਾਈ ਜਾ ਰਹੀ ਹੈ। ਉੱਥੇ ਹੀ Raja Warring ਲਾਲੜੂ ਦੀ ਮੰਡੀ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣੀਆਂ।
ਉਹ ਕਹਿੰਦੇ ਕਿ MSP ਵਰਗੀਆਂ ਗਾਰੰਟੀਆਂ ਤੋਂ ਪਿੱਛੇ ਹਟ ਰਹੇ ਨੇ, ਕਿਸਾਨਾਂ ਦੀਆਂ ਸਰਹੱਦਾਂ ਤੇ ਉਹ ਸੰਘਰਸ਼ ਕਰ ਰਹੇ ਨੇ ਤੇ ਕਹਿੰਦੇ ਐ ਤਾਂ ਇਹ ਹੈ, ਤੁਸੀਂ ਕਿੱਥੇ ਸੀ? ਮੈਂ ਤਾਂ ਰਾਤ ਦੇ 2-2 ਵਜੇ ਦੇ ਤੱਕ ਕਿਸਾਨਾਂ ਦੇ ਨਾਲ ਗੱਲ ਕਰਾਉਂਦਾ ਰਿਹਾ। ਸੱਤਾ ਤੋਂ ਪਹਿਲਾਂ ਤੁਸੀਂ ਕੁਛ ਕਹਿੰਦੇ ਹੋ, ਸੱਤਾ 'ਚ ਆ ਕੇ ਇਹ ਰਾਜਸੀ ਪਾਰਟੀਆਂ ਦਾ ਤੌਰ ਤਰੀਕਾ ਬਦਲ ਜਾਂਦਾ ਹੈ, ਜਿਹੜਾ ਕਿ ਬੜਾ ਮਾੜਾ ਹੈ।
Charanjit Channi ਜੋ ਕਿ ਕਾਂਗਰਸ ਤੋਂ ਦੇ ਉਮੀਦਵਾਰ ਨੇ ਜਲੰਧਰ ਤੋਂ, ਉਹਨਾਂ ਨੂੰ ਲੋਕਾਂ ਨੇ ਬਿੱਲ ਦਿਖਾਏ ਜੀ, ਕਹਿੰਦੇ ਬਿੱਲ ਮਾਫ ਹੋਣ ਦੇ ਬਾਵਜੂਦ ਵੀ ਸਾਨੂੰ ਕਿੰਨੇ ਕਿੰਨੇ ਬਿੱਲ ਆ ਰਹੇ ਨੇ ਜੀ।
ਇਹਨਾਂ ਨੇ ਅਜੇ ਤਾਂ ਬਿੱਲ ਮਾਫ ਕੀਤੇ ਵਿਆ, ਪਰ ਉਹਨੇ ਰਗੜਾ ਕੱਢਤਾ ਬਿਜਲੀ ਬੋਰਡ ਦਾ, ਜਿਹਨੂੰ ਅੱਜ ਕੱਲ੍ਹ ਆਪਾਂ ਬਿਜਲੀ ਨਿਗਮ ਕਹਿੰਦੇ ਆ। ਗੋਇੰਦਵਾਲ ਸਾਹਿਬ ਦਾ ਤਾਂ ਬਿਜਲੀ ਘਰ ਸਰਕਾਰ ਨੇ ਖਰੀਦ ਕੇ ਆਪਣਾ ਬਣਾ ਲਿਆ, ਜਿਹੜਾ ਪਹਿਲਾਂ ਕਿਸੇ ਨੇ ਕੰਮ ਨਹੀਂ ਕੀਤਾ ਉਹ ਕੰਮ ਇਹਨਾਂ ਨੇ ਕੀਤਾ। 8-9 ਜੋ ਹਜ਼ਾਰ ਕਰੋੜ ਤੁਸੀਂ ਬਿਜਲੀ ਬੋਰਡ ਦਾ ਜਿਹੜਾ ਚੰਗਾ ਭਲਾ ਲੋਕ ਦਿੰਦੇ ਆ, ਉਹਦਾ ਤੁਸੀਂ ਬੇੜਾ ਗਰਕ ਕਰਕੇ ਰੱਖਤਾ ਆਪਣੀਆਂ ਵੋਟਾਂ ਪਿੱਛੇ।
ਪਟਿਆਲੇ ਤੋਂ ਭਾਜਪਾ ਦੇ ਉਮੀਦਵਾਰ ਨੇ ਜੀ ਮਹਾਰਾਣੀ ਪ੍ਰਨੀਤ ਕੌਰ ਵੀ ਕਿਸਾਨਾਂ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਜੀ।
ਪੰਜਾਬ ਤੇ ਹਰਿਆਣਾ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਚੋਣ ਜਾਬਤੇ ਦੇ ਆੜ ਵਿੱਚ ਤੁਸੀਂ ਸਾਡੇ ਦਿੱਤੇ ਫੈਸਲੇ ਰੋਕ ਨਹੀਂ ਸਕਦੇ, ਲਾਗੂ ਕਰੋਗੇ, ਨਹੀਂ ਤਾਂ ਅਦਾਲਤ ਦੀ ਹੱਦ ਤੱਕ ਦਾ ਮਾਮਲਾ ਤੁਹਾਡੇ ਤੇ ਚਲਾਇਆ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Ik Meri vi Suno. ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ।
ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜਿੱਥੇ ਮੀਂਹ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਸੀਗੀਆਂ ਤੇ ਹੁਣ ਨਾਭੇ ਤੋਂ ਸਾਬਕਾ ਵਿਧਾਇਕ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰ MSP ਦੇਵੇ ਤੇ ਇਹਨਾਂ ਦਾ ਮੁਆਵਜ਼ਾ ਵੀ ਦੇਵੇ ਜੀ।
ਦੇਖੋ, ਇਹ ਕਾਕਾ ਰਣਦੀਪ ਸਿੰਘ ਨੇ ਸਾਬਕਾ ਮੰਤਰੀ ਰਹੇ ਹੈ ਤੇ ਕਈ ਵਾਰ ਵਿਧਾਇਕ ਚੁਣੇ ਗਏ ਹੈ, ਨਾਭੇ ਤੋਂ ਵੀ, ਅਮਲੋਹ ਤੋਂ ਵੀ। ਅੱਜ ਕੱਲ੍ਹ ਅਮਲੋਹ ਤੋਂ ਚੋਣ ਲੜਦੇ ਨੇ, ਇਸ ਵਾਰ ਉਹ ਰਹਿ ਗਏ। ਉਹ ਤਾਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੌਸਮ ਨੇ ਅਜਿਹੀ ਕਰਵਟ ਲਈ ਕਿ ਲਗਾਤਾਰ ਇੱਥੇ ਬਰਸਾਤ ਹੋਈ, ਉਸ ਬਰਸਾਤ ਕਾਰਨ ਫਸਲਾਂ ਦਾ ਨੁਕਸਾਨ ਹੋਇਆ ਤੇ ਸਰਕਾਰ ਉੱਤੇ ਕਹਿੰਦੇ ਆ ਕਿ ਇਹ ਇਹਨਾਂ ਨੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ, ਦੇਖਦੇ ਦੁਖਦੇ ਹੀ ਨਹੀਂ ਉਧਰ ਨੂੰ। ਭਾਵੇਂ ਮੁੱਖ ਚੋਣ ਸਕੱਤਰ ਅੱਜ ਖੰਨਾ ਦੀ ਮੰਡੀ ਵਿੱਚ ਕਣਕ ਦੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਪਹੁੰਚੇ ਸਨ, ਕੁਝ ਡੀਸੀ ਵੀ ਗਏ, ਪਰ ਮੁਆਵਜ਼ੇ ਦੀ ਰਾਸ਼ੀ ਦੇਣੀ ਕਿਹਨੇ ਹੈ, ਕਿਵੇਂ ਦਿੱਤੀ ਜਾਣੀ ਹੈ? ਸਰਕਾਰ ਦਾ ਖਜ਼ਾਨਾ ਖਾਲੀ ਹੈ। ਹਰ ਰੋਜ਼ ਇਹਨਾਂ ਤੇ ਸਵਾਲ ਉੱਠਦੇ ਆ ਕਿ ਇਹ ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ, ਕਰਜ਼ੇ ਤੇ ਕਰਜ਼ਾ ਲਈ ਜਾਂਦੇ ਆ। ਸੋ ਕਰਜ਼ੇ ਦੇ ਨਾਲ ਕਿੰਨਾ ਕੁ ਚਿਰ ਕੰਮ ਚਲਾਉਣਾ ਹੈ, ਇਹ ਸਾਰਾ ਕੁਝ ਸਾਡੇ ਸਾਰਿਆਂ ਦੇ ਸਾਹਮਣੇ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਕਾਂਗਰਸ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਜੀ।
ਦੇਖੋ, ਇਹ ਵੀ ਹੈਗਾ ਜੀ, ਅੱਜ 6 ਉਮੀਦਵਾਰ ਕਾਂਗਰਸ ਨੇ ਹੋਰ ਐਲਾਨ ਤੇ ਹੈ। ਬੀਤੀ ਸ਼ਾਮ 8 ਉਮੀਦਵਾਰ ਹਰਿਆਣੇ ਤੋਂ ਐਲਾਨੇ ਗਏ ਸਨ, ਇੱਕ ਸੀਟ ਰਹਿ ਗਈ ਉੱਥੋਂ ਦੀ ਗੁਰੂਗ੍ਰਾਮ। ਇਹਦੇ ਵਿੱਚ ਕਹਿੰਦੇ ਆ ਕਿ ਆਂਧਰਾ ਪ੍ਰਦੇਸ਼ ਦੇ ਨਰਸਾਪੁਰਮ ਲੋਕ ਸਭਾ ਸੀਟ ਤੋਂ ਕੇਰਲਾਪਤੀ ਬ੍ਰਹਮਾਨੰਦ ਰਾਓ ਨਾਇਡੂ, ਰਾਜਪੁਰ ਰਾਜਮਪੇਟ ਤੋਂ SK Basheed, Chittoor seat ਤੋਂ M Jagapati. ਇਸੇ ਤਰ੍ਹਾਂ 308 ਉਮੀਦਵਾਰ ਹੁਣ ਤੱਕ ਐਲਾਨੇ ਗਏ ਹੈ ਤੇ ਪਤਾ ਲੱਗਿਆ ਕਿ ਤੇਲੰਗਾਨਾ ਦੀਆਂ 3 ਸੀਟਾਂ ਕਰੀਮਨਗਰ, ਖਮਾਸ, ਹੈਦਰਾਬਾਦ, ਇਹ ਵੀ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ
ਜੀ। ਚਲੋ ਦੂਜੇ ਪਾਸੇ ਕਾਂਗਰਸ ਵੱਲੋਂ ਵੋਟਰਾਂ ਨੂੰ ਲੈ ਕੇ ਕਾਫੀ ਚਿੰਤਾ ਜਤਾਈ ਜਾ ਰਹੀ ਹੈ। ਉੱਥੇ ਹੀ Raja Warring ਲਾਲੜੂ ਦੀ ਮੰਡੀ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਸੁਣੀਆਂ।
ਦੇਖੋ, ਅਮਰਿੰਦਰ ਸਿੰਘ Raja Warring ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਸੂਬੇ ਦੇ, ਉਹ ਅੱਜ ਲਾਲੜੂ ਮੰਡੀ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਸ਼ਬਦੀ ਹਮਲੇ ਵੀ ਕੀਤੇ।
ਉਹ ਕਹਿੰਦੇ ਕਿ MSP ਵਰਗੀਆਂ ਗਾਰੰਟੀਆਂ ਤੋਂ ਪਿੱਛੇ ਹਟ ਰਹੇ ਨੇ, ਕਿਸਾਨਾਂ ਦੀਆਂ ਸਰਹੱਦਾਂ ਤੇ ਉਹ ਸੰਘਰਸ਼ ਕਰ ਰਹੇ ਨੇ ਤੇ ਕਹਿੰਦੇ ਐ ਤਾਂ ਇਹ ਹੈ, ਤੁਸੀਂ ਕਿੱਥੇ ਸੀ? ਮੈਂ ਤਾਂ ਰਾਤ ਦੇ 2-2 ਵਜੇ ਦੇ ਤੱਕ ਕਿਸਾਨਾਂ ਦੇ ਨਾਲ ਗੱਲ ਕਰਾਉਂਦਾ ਰਿਹਾ। ਕਹਿੰਦੇ ਫਿਰ ਸਿਰੇ ਕਿਉਂ ਨਾ ਲੱਗੀ? ਸੁਨੀਲ ਜਾਖੜ ਨੇ ਇੱਥੋਂ ਤੱਕ ਕਹਿਤਾ ਕਿ ਜਿਨ੍ਹਾਂ ਦਾ ਵਕੀਲ ਮਾੜਾ ਹੋਵੇ ਉਹ ਅਦਾਲਤਾਂ ਦੇ ਵਿੱਚ ਕੇਸ ਹਾਰ ਜਾਂਦੇ ਨੇ ਲੋਕ। ਸੋ ਪਹਿਲਾਂ ਇਹਨਾਂ ਨੇ ਕਿਹਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਕਿ MSP ਦੇ ਉੱਤੇ ਸੂਬਾ ਸਰਕਾਰ ਗਾਰੰਟੀ ਦੇਵੇ, ਤੇ ਹੁਣ ਉਹ ਤੋਂ ਭੱਜ ਕੇ ਕਹਿੰਦੇ ਮੈਂ ਤਾਂ ਨਹੀਂ ਦੇ ਸਕਦਾ, ਮੈਂ ਤਾਂ ਮੁਆਵਜ਼ਾ ਹੀ ਦੇ ਸਕਦਾ। ਸੱਤਾ ਤੋਂ ਪਹਿਲਾਂ ਤੁਸੀਂ ਕੁਛ ਕਹਿੰਦੇ ਹੋ, ਸੱਤਾ 'ਚ ਆ ਕੇ ਇਹ ਰਾਜਸੀ ਪਾਰਟੀਆਂ ਦਾ ਤੌਰ ਤਰੀਕਾ ਬਦਲ ਜਾਂਦਾ ਹੈ, ਜਿਹੜਾ ਕਿ ਬੜਾ ਮਾੜਾ ਹੈ। ਤੇ ਇਹ ਇਸ ਤਰੀਕੇ ਦੇ ਨਾਲ Raja Warring ਨੇ ਕਿਹਾ ਕਿ ਹੁਣ ਕਿੱਥੇ ਹੋ? ਸਾਰੀਆਂ ਕਿਸਾਨ ਜਥੇਬੰਦੀਆਂ ਪਿੱਛੇ ਪੈ ਗਈਆਂ ਕਿ ਉਦੋਂ ਤੁਹਾਨੂੰ ਕਿਸੇ ਨੇ ਕਿਹਾ ਸੀ ਝੂਠ ਬੋਲੋ, ਹੁਣ ਤੁਸੀਂ ਲਗਾਤਾਰ ਦੇ ਵਿੱਚ ਝੂਠ ਬੋਲੀ ਜਾਂਦੇ ਹੋ। ਸੋ MSP ਦੀ ਗਰੰਟੀ ਮਾਮਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਰੀਆਂ ਵਿਰੋਧੀ ਪਾਰਟੀਆਂ ਤੇ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਵੀ ਰਗੜਾ ਲਾਇਆ। ਇਹੀ ਗੱਲ ਅਮਰਿੰਦਰ ਸਿੰਘ Raja Warring ਪੁੱਛ ਰਹੇ ਨੇ ਕਿ ਭਾਈ ਸਾਹਿਬ ਤੁਸੀਂ ਉਦੋਂ ਕਹਿੰਦੇ ਸੀ, ਸਵਾਲ ਪੁੱਛੋ ਇਹਨਾਂ ਤੋਂ, ਤੁਹਾਡੇ ਪਿੰਡਾਂ 'ਚ ਆਉਣ ਤੇ ਅੱਜ ਭੱਜਦੇ ਹੋ ਤੁਸੀਂ ਉਹਦੇ ਤੋਂ। ਸੋ ਇਹ ਰਾਜਸੀ ਪਾਰਟੀਆਂ ਦੇ ਆਗੂ ਜਦੋਂ ਸੱਤਾ 'ਚ ਹੁੰਦੇ ਆ ਗੱਲ ਹੋਰ ਹੁੰਦੀ ਹੈ, ਤੇ ਜਦੋਂ ਸੱਤਾ 'ਚੋਂ ਬਾਹਰ ਹੁੰਦੇ ਆ ਗੱਲ ਹੋਰ ਹੋ ਜਾਂਦੀ ਹੈ। ਜੀ।
ਸੋ ਦੂਜੇ ਪਾਸੇ Charanjit Channi, ਜੋ ਕਿ ਕਾਂਗਰਸ ਤੋਂ ਦੇ ਉਮੀਦਵਾਰ ਨੇ ਜਲੰਧਰ ਤੋਂ, ਉਹਨਾਂ ਨੂੰ ਲੋਕਾਂ ਨੇ ਬਿੱਲ ਦਿਖਾਏ ਜੀ, ਕਹਿੰਦੇ ਬਿੱਲ ਮਾਫ ਹੋਣ ਦੇ ਬਾਵਜੂਦ ਵੀ ਸਾਨੂੰ ਕਿੰਨੇ ਕਿੰਨੇ ਬਿੱਲ ਆ ਰਹੇ ਨੇ ਜੀ।
ਦੇਖੋ, ਬਿੱਲ ਮਾਫ ਤਾਂ ਹੈਗੇ ਆ, ਮੈਂ ਇਸ ਗੱਲ ਦੇ ਵਿੱਚ ਨਹੀਂ ਕਹਿੰਦਾ, ਇਹਨਾਂ ਨੇ ਅਜੇ ਤਾਂ ਬਿੱਲ ਮਾਫ ਕੀਤੇ ਵੀ ਆ, ਪਰ ਉਹਨੇ ਰਗੜਾ ਕੱਢਤਾ ਬਿਜਲੀ ਬੋਰਡ ਦਾ, ਜਿਹਨੂੰ ਅੱਜ ਕੱਲ੍ਹ ਆਪਾਂ ਬਿਜਲੀ ਨਿਗਮ ਕਹਿੰਦੇ ਆ। ਉਹ ਕਿ ਉੱਥੇ ਨਕੋਦਰ ਵਾਲੇ ਪਾਸੇ ਨੂੰ ਗਏ। ਇਹ ਸਮੱਸਿਆ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਦੱਸਣੀ ਚਾਹੀਦੀ ਹੈ। ਪਰ ਜੇ ਚੰਨੀ ਸਾਹਿਬ ਕੋਲੇ ਆਏ ਉਹ ਔਰਤਾਂ, ਕੁਝ ਹੋਰ ਬੰਦੇ, ਮਾਮਲਾ ਤਾਂ ਤਕਨੀਕੀ ਹੈ, ਉਹਦਾ ਕਾਰਨ ਲੱਭਣਾ ਚਾਹੀਦਾ। ਉਹ ਕਹਿੰਦੇ ਜੇ ਬਿਜਲੀ ਆਉਂਦੀ ਹੈ ਜੀ 4 ਘੰਟੇ ਮਸਾਂ ਆਉਂਦੀ ਹੈ, ਅਜੇ ਤਾਂ ਦੇਖੋ ਆਗੇ ਆਗੇ ਹੋਤਾ ਹੈ ਕਿਆ, ਕਿਉਂਕਿ ਇੱਕ ਗੱਲ ਜ਼ਰੂਰ ਹੈ, ਗੋਇੰਦਵਾਲ ਸਾਹਿਬ ਦਾ ਤਾਪ ਬਿਜਲੀ ਘਰ ਸਰਕਾਰ ਨੇ ਖਰੀਦ ਕੇ ਆਪਣਾ ਬਣਾ ਲਿਆ। ਜਿਹੜਾ ਪਹਿਲਾਂ ਕਿਸੇ ਨੇ ਕੰਮ ਨਹੀਂ ਕੀਤਾ, ਉਹ ਕੰਮ ਇਹਨਾਂ ਨੇ ਕੀਤਾ। ਉਹਦਾ ਸਿਹਰਾ ਮੁੱਖ ਮੰਤਰੀ ਭਗਵੰਤ ਮਾਨ ਦੇ ਸਿਰ ਵੱਜਦਾ ਹੈ। ਸੋ ਇਹ ਜਿਹੜੀ ਸਮੱਸਿਆ ਹੈ, ਜੇ ਤਾਂ 300 ਯੂਨਿਟ ਤੋਂ ਪਾਰ ਜਾਂਦੀ ਹੈ ਮਹੀਨਾ, ਫਿਰ ਤਾਂ ਵੱਖਰੀ ਗੱਲ ਹੈ। ਉਹਨਾਂ ਦੇ ਬਿੱਲ ਆ ਕਿਉਂ ਰਹੇ ਨੇ? ਕਈਆਂ ਤੋਂ ਬਿੱਲ ਭਰੇ ਨਹੀਂ ਗਏ, ਕਹਿੰਦੇ ਕਨੈਕਸ਼ਨ ਕੱਟੇ ਗਏ। ਇਹ ਮਾਮਲਾ ਬੜੀ ਪੜਤਾਲ ਦਾ ਮਾਮਲਾ ਹੈ। Charanjit Channi ਹੋਰਾਂ ਦੇ ਸਾਹਮਣੇ ਲੋਕਾਂ ਨੇ ਲਿਆਂਦਾ ਹੈ ਕਿ ਸਰਕਾਰ ਹਵਾਈ ਗੱਲਾਂ ਕਰਦੀ ਆ, ਮੁੱਖ ਮੰਤਰੀ ਕਹਿੰਦੇ ਸਾਬਕਾ ਮੌਜੂਦਾ ਮੁੱਖ ਮੰਤਰੀ ਤੇ ਦੋਸ਼ ਲਾਉਂਦੇ ਨੇ। ਉਹ ਕਹਿੰਦੇ ਕਿ ਜੇਕਰ ਬਿਜਲੀ ਨਿਗਮ ਦੇ ਅਧਿਕਾਰੀਆਂ ਨੇ ਇਹ ਸਮੱਸਿਆ ਦੂਰ ਨਾ ਕੀਤੀ ਤਾਂ ਉਹ ਸੰਘਰਸ਼ ਦਾ ਰਾਹ ਫੜਨਗੇ। ਇਹ ਤੋਂ ਕੌਣ ਰੋਕ ਸਕਦਾ? ਸੰਘਰਸ਼ ਤੋਂ ਕਰੋ, ਪਰ ਇਹ ਮਾਮਲਾ ਪੜਤਾਲ ਦਾ ਹੈ, ਇਹਦੇ ਪਿੱਛੇ ਕਾਰਨ ਕੋਈ ਹੋਰ ਹੋ ਸਕਦਾ ਹੈ, ਕਿਉਂਕਿ ਅਜੇ ਤੱਕਰ ਮੇਰਾ ਨਿੱਜੀ ਇਸੇ ਮਹੀਨੇ ਮੇਰਾ ਬਿੱਲ ਵੀ ਆਇਆ ਹੈ। ਹਾਲਾਂਕਿ ਮੈਂ ਇਸ ਗੱਲ ਦੇ ਡਾਢਾ ਖਿਲਾਫ ਹਾਂ ਕਿ ਬਿੱਲ ਤੁਸੀਂ ਘਟਾ ਦਿਓ, ਪਰ ਲਓ ਜ਼ਰੂਰ। ਬਿਜਲੀ ਨਿਗਮ ਨੂੰ ਲਾਲੇ ਪਏ ਪਏ ਨੇ, ਉਸ ਪਾਸੇ ਵੱਲ ਦੇਖਣਾ ਚਾਹੀਦਾ। 8-9 ਜੋ ਹਜ਼ਾਰ ਕਰੋੜ ਤੁਸੀਂ ਬਿਜਲੀ ਬੋਰਡ ਦਾ ਜਿਹੜਾ ਚੰਗਾ ਭਲਾ ਲੋਕ ਦਿੰਦੇ ਆ, ਉਹਦਾ ਤੁਸੀਂ ਬੇੜਾ ਗਰਕ ਕਰਕੇ ਰੱਖਤਾ ਆਪਣੀਆਂ ਵੋਟਾਂ ਪਿੱਛੇ। ਮੁਫਤਖੋਰੀ ਦੀ ਥਾਂ ਜਿਹੜੀਆਂ ਸਮੱਸਿਆਵਾਂ ਨੇ, ਸੜਕਾਂ ਦਾ ਮਾੜਾ ਹਾਲ ਹੈ, ਜਿਹੜੀਆਂ ਲੋੜਾਂ ਨੇ ਲੋਕਾਂ ਦੀਆਂ, ਆ ਮੂਹਰੇ ਜੂਨ ਦਾ ਮਹੀਨਾ ਫੇਰ ਆ ਰਿਹਾ ਹੈ, ਬਰਸਾਤਾਂ ਆਉਣਗੀਆਂ, ਨਾ ਤੋਂ ਘੱਗਰ ਦਾ ਸਬਰਿਆ ਨਾ ਕੁਝ ਹੋਰ ਸਬਰਿਆ। ਹਾਂ, ਮੁੱਖ ਮੰਤਰੀ ਨੇ ਇੱਕ ਐਲਾਨ ਕੀਤਾ ਸੀ ਕਿ ਨਹਿਰੀ ਪਾਣੀ ਸਿੰਚਾਈ ਵਾਸਤੇ ਵਧਾਵਾਂਗੇ, ਚੰਗੀ ਗੱਲ ਹੈ, ਉਹਦੇ ਉੱਤੇ ਕੁਝ ਕੰਮ ਹੋ ਰਿਹਾ ਹੈ। ਜੇ ਨਹਿਰੀ ਪਾਣੀ ਵੱਧ ਜਾਵੇ, ਬਿਜਲੀ ਦੀ ਨਿਰਭਰਤਾ ਘਟ ਜੇਗੀ, ਨਾਲ ਤਾਂ ਧਰਤੀ ਹੇਠਲਾ ਪਾਣੀ ਥੱਲੇ ਨਹੀਂ ਜਾਏਗਾ, ਨਾਲੇ ਨਹਿਰੀ ਪਾਣੀ ਨੂੰ ਅਸੀਂ ਉਹ ਹੇਠਲੇ ਪਾਣੀ ਦੇ ਮੁਕਾਬਲੇ ਕਿਤੇ ਵਧੀਆ ਪਾਣੀ ਹੈ ਜਿਹੜਾ ਕਿ ਸਿੰਚਾਈ ਵਾਸਤੇ ਵਰਤਿਆ ਜਾ ਸਕਦਾ
ਜੀ। ਸੋ ਦੂਜੇ ਪਾਸੇ ਪਟਿਆਲੇ ਤੋਂ ਭਾਜਪਾ ਦੇ ਉਮੀਦਵਾਰ ਨੇ ਜੀ ਮਹਾਰਾਣੀ ਪ੍ਰਨੀਤ ਕੌਰ ਵੀ ਕਿਸਾਨਾਂ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਗਿਆ ਜੀ।
ਦੇਖੋ, ਇੱਥੇ ਇੱਕ ਉੱਤਰੀ ਬਾਈਪਾਸ ਦਾ ਮਾਮਲਾ ਹੈ। ਇਹ ਮਾਮਲਾ ਅਦਾਲਤ 'ਚ ਵੀ ਜਾ ਚੁੱਕਿਆ। ਅਦਾਲਤ ਨੇ ਵੀ ਕਹਿਤਾ ਕਿ 60 ਦਿਨਾਂ ਦੇ ਵਿੱਚ ਤੁਸੀਂ ਇਹਦੇ ਤੇ ਫੈਸਲਾ ਕਰੋ। ਉਹਦੇ ਤੇ ਫੈਸਲਾ ਹੋਇਆ ਨਹੀਂ। 60 ਦੀ ਬਜਾਏ 3 ਮਹੀਨੇ ਲੰਘ ਗਏ। ਅੱਜ ਮਹਾਰਾਣੀ ਪ੍ਰਨੀਤ ਕੌਰ ਨੇ ਇੱਕ ਪ੍ਰੈਸ ਮਿਲਣੀ ਕੀਤੀ। ਉਹਦੇ ਵਿੱਚ ਅਸਲ ਸਮੱਸਿਆ ਕੀ ਹੈ? ਪ੍ਰੋਜੈਕਟ ਹੈਗਾ NHAI ਦਾ, ਉਹਦੇ ਵਿੱਚ ਕੇਂਦਰ ਸਰਕਾਰ ਦਾ ਤੇ ਰਾਜ ਸਰਕਾਰ ਦਾ ਪੈਸਾ ਹੈ ਜਿਹੜਾ ਕਿ ਜ਼ਮੀਨਾਂ ਪ੍ਰਾਪਤ ਕਰਨ ਵਾਸਤੇ ਦਿੱਤਾ ਜਾਣਾ ਹੈ। ਜਿੰਨੀ ਕੁ ਜਾਣਕਾਰੀ ਮੈਨੂੰ ਪਤਾ ਲੱਗੀ, ਜੇ ਸ਼੍ਰੀਮਤੀ ਪ੍ਰਨੀਤ ਕੌਰ ਵੀ ਕਹਿ ਰਹੇ ਨੇ ਕਿ ਕੇਂਦਰ ਸਰਕਾਰ ਨੇ ਆਪਣੇ ਪੈਸੇ ਪਾਤੇ, ਸੂਬਾ ਸਰਕਾਰ ਨੇ ਉਹ ਹਿੱਸਾ ਪਾਇਆ ਨਹੀਂ। ਅਜੇ ਕੱਲ ਹਾਈ ਕੋਰਟ ਨੇ ਪੰਜਾਬ ਤੇ ਹਰਿਆਣਾ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਚੋਣ ਜਾਬਤੇ ਦੇ ਆੜ ਵਿੱਚ ਤੁਸੀਂ ਸਾਡੇ ਦਿੱਤੇ ਫੈਸਲੇ ਰੋਕ ਨਹੀਂ ਸਕਦੇ, ਲਾਗੂ ਕਰੋਗੇ, ਨਹੀਂ ਤਾਂ ਅਦਾਲਤ ਦੀ ਹੱਦ ਤੱਕ ਦਾ ਮਾਮਲਾ ਤੁਹਾਡੇ ਤੇ ਚਲਾਇਆ ਜਾ ਸਕਦਾ ਹੈ। ਇਹੀ ਗੱਲ ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਇਹਦੇ ਵਿੱਚ ਪੈਸੇ ਨਹੀਂ ਪਾ ਰਹੀ। ਜਦੋਂ ਇਹ ਪੈਸੇ ਸੂਬਾ ਸਰਕਾਰ ਪਾਵੇਗੀ, ਉੱਡਦੀ ਜਿਹੀ ਗੱਲ ਇਹ ਵੀ ਪਤਾ ਲੱਗੀ ਹੈ ਕਿ ਸ਼ਾਇਦ ਇਹ ਸਾਰੇ ਪ੍ਰੋਜੈਕਟ ਨੂੰ ਸੈਂਟਰ ਆਪਣੇ ਹੱਥਾਂ 'ਚ ਲੈਣ ਲੱਗਿਆ ਹੈ। ਪਰ ਉਹਨਾਂ ਕਿਸਾਨਾਂ ਦਾ ਕੀ ਕਸੂਰ ਹੈ ਜਿਨ੍ਹਾਂ ਦੀ ਜ਼ਮੀਨ ਵੀ ਤੁਸੀਂ ਲੈ ਲਈ, ਇੰਤਕਾਲ ਵੀ ਕਰਾ ਲਏ, ਪਰ ਉਹ ਲਗਾਤਾਰਤਾ ਦੇ ਵਿੱਚ ਦੇਖ ਰਹੇ ਨੇ ਕਿ ਉੱਠਦਾ ਬੁੱਲ ਕਦੋਂ ਡਿੱਗੇਗਾ। ਇਸ ਮਾਮਲੇ ਨੂੰ ਲੈ ਕੇ ਮਹਾਰਾਣੀ ਪ੍ਰਨੀਤ ਕੌਰ ਨੇ ਪੱਤਰਕਾਰਾਂ ਦੇ ਨਾਲ ਇਹ ਗੱਲਬਾਤ ਕਰਦਿਆਂ ਸਵਾਲ ਜਵਾਬ ਕੀਤੇ ਨੇ।
ਜੀ। ਸੋ ਦੂਜੇ ਪਾਸੇ ਬੀਤੇ ਦਿਨੀ ਜਲੰਧਰ ਦੇ ਵਿੱਚ Charanjit Singh Channi ਉਹਨਾਂ ਦੇ ਇਤਰਾਜ਼ਯੋਗ ਪੋਸਟਰ ਲੱਗੇ ਸੀ, ਜਿਹਦੇ ਚੱਲਦੇ ਚੰਨੀ ਵੱਲੋਂ ਕਿਹਾ ਗਿਆ ਕਿ ਇਹ ਚੌਧਰੀ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਜੀ।
ਦੇਖੋ, ਜਿਹੜਾ ਇਹ ਇਤਰਾਜ਼ਯੋਗ ਪੋਸਟਰ ਸੀ, ਇਹਦੀ ਪੜਤਾਲ ਹੋਣੀ ਚਾਹੀਦੀ ਸੀ। ਹੁਣ ਤੱਕ ਕਿਸੇ ਨਾ ਕਿਸੇ ਨੇ ਤਾਂ ਲਾਏ ਹੈ, CCTV ਦੇ ਵਿੱਚ ਉਹ ਕੈਦ ਵੀ ਹੋਏ ਹੋਣਗੇ। ਸੋ ਚਰਨਜੀਤ ਸਿੰਘ ਚੰਨੀ ਨੇ ਪ੍ਰੈਸ ਕਾਨਫਰੰਸ ਕਰਕੇ ਉਹਦਾ ਦੋਸ਼ ਲਾਤਾ, ਇਹ ਸਾਰੇ ਦਾ ਸਾਰਾ ਕੰਮ ਚੌਧਰੀ ਪਰਿਵਾਰ ਦਾ ਹੈ। ਇੱਥੇ ਯਾਰ ਕੁਝ ਨਹੀਂ ਪਤਾ ਲੱਗਦਾ ਕੌਣ ਕਿਹੜੇ ਪਾਸੇ ਨੂੰ ਤੁਰਿਆ ਫਿਰਦਾ ਹੈ। ਸਵੇਰੇ ਇੱਕ ਪਾਰਟੀ ਦਾ ਹੁੰਦਾ, ਸ਼ਾਮ ਨੂੰ ਕੋਈ, ਅਗਲੇ ਦਿਨ ਕੋਈ।
ਸੋ ਮੈਂ ਸਮਝਦਾ ਸਾਰੇ ਹੀ ਰਾਜਸੀ ਪਾਰਟੀਆਂ ਦੇ ਆਗੂਆਂ ਨੂੰ ਥੋੜ੍ਹਾ ਜਿਹਾ ਜਾਬਤੇ 'ਚ ਰਹਿਣਾ ਚਾਹੀਦਾ। ਜਦੋਂ ਤੁਸੀਂ ਜਾਬਤੇ 'ਚ ਨਹੀਂ ਰਹਿੰਦੇ, ਉਹਦਾ ਨੁਕਸਾਨ ਵੀ ਹੈ। ਤੁਸੀਂ ਪਰੋਸਣਾ ਕੀ ਚਾਹੁੰਦੇ ਹੋ? ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਹੀ ਦੱਸਣੀਆਂ ਨੇ। ਇਹਦੇ ਤੋਂ ਪਹਿਲਾਂ ਵੀ ਕਈ ਤਰ੍ਹਾਂ ਦੇ ਵਿਵਾਦ ਚੰਨੀ ਸਾਹਿਬ ਨਾਲ ਜੁੜਦੇ ਰਹੇ ਹੈ। ਕਦੇ-ਕਦੇ IAS ਅਧਿਕਾਰੀ ਦਾ ਮਾਮਲਾ ਵੀ ਜੁੜ ਗਿਆ ਸੀ ਬਹੁਤ ਸਮਾਂ ਪਹਿਲਾਂ। ਸੋ ਇਹਦਾ ਜਵਾਬ ਸਾਰੇ ਆਗੂਆਂ ਨੂੰ, ਮੈਂ ਕਿਸੇ ਇੱਕ ਨੂੰ ਨਹੀਂ ਕਹਿੰਦਾ, ਭਾਵੇਂ ਚੰਨੀ ਜੀ ਹੋਣ, ਭਾਵੇਂ ਚੌਧਰੀ ਪਰਿਵਾਰ ਹੋਵੇ ਜਾਂ ਕੋਈ ਹੋਰ ਹੋਵੇ, ਜਿੰਨੀਆਂ ਵੀ ਪਾਰਟੀਆਂ ਦੇ ਆਗੂ ਖੜੇ ਨੇ, ਕਿਰਪਾ ਕਰਕੇ ਥੋੜ੍ਹੀ ਜਿਹੀ ਭਾਸ਼ਾ ਦੀ ਮਰਿਆਦਾ ਰੱਖੋ, ਕਾਬੂ ਹੇਠ ਰੱਖੋ ਆਪਣੇ ਆਪ ਨੂੰ, ਸੌਖੇ ਰਹੋਗੇ।
ਜੀ। ਸੋ ਦੂਜੇ ਪਾਸੇ ਮਨੀਸ਼ ਸਿਸੋਦੀਆ ਦੀ ਨਿਆਂਇਕ ਹਿਰਾਸਤ ਵਿੱਚ ਵਾਧਾ ਕਰ ਦਿੱਤਾ ਗਿਆ ਜੀ।
ਬਿਲਕੁਲ ਜੀ, ਇਹ ਇੱਕ ਰੂਟੀਨ ਮੈਟਰ ਹੁੰਦਾ ਹੈ ਬਿੱਟੂ
ਜੀ
ਕਿ ਆਬਕਾਰੀ ਨੀਤੀ ਦੇ ਵਿੱਚ ਜਿਹੜਾ ਮਨੀ ਲਾਂਡਰਿੰਗ ਐਕਟ ਹੈ, ਉਹਨਾਂ ਨੂੰ ਅਦਾਲਤ 'ਚ ਪੇਸ਼ ਕਰ ਦਿਓ ਜਾਂ ਵੀਡੀਓ ਕਾਨਫਰੰਸ ਰਾਹੀਂ ਕਰ ਦਿਓ, ਉਹ 14 ਦਿਨ ਵਧਣਾ ਹੁੰਦਾ ਹੈ। ਇਹਦੇ ਵਿੱਚ ਵੀ ਮਾਣਯੋਗ ਅਦਾਲਤ ਨੇ ਇਹ 14 ਦਿਨ ਦਾ ਜਿਹੜਾ ਰਿਮਾਂਡ ਹੈ ਮਨੀਸ਼ ਸਿਸੋਦੀਆ ਤੇ ਉਹਨਾਂ ਦੇ ਨਾਲ ਜਿਹੜਾ ਵਿਜੇ ਨਾਇਰ ਤੇ ਹੋਰ, ਹੁਣ ਇਹ 8 ਮਈ ਤੱਕ ਵਧਾ ਦਿੱਤਾ ਗਿਆ ਹੈ। ਭਾਵ 8 ਮਈ ਤੱਕ ਇਹ ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ ਜਾਂ ਤਾਂ ਨਹੀਂ, ਪਰ 8 ਮਈ ਨੂੰ ਇਹਨਾਂ ਨੂੰ ਦੁਬਾਰਾ ਫੇਰ ਅਦਾਲਤ ਦੇ ਵਿੱਚ ਪੇਸ਼ ਕਰਨਾ ਪਵੇਗਾ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ Vikramjit Singh Majithia ਵੱਲੋਂ ਮੁੜ ਤੋਂ MSP ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ ਜੀ।
ਦੇਖੋ, ਜਿਵੇਂ ਪਹਿਲਾਂ ਕਹਿ ਕੇ ਹਟਿਆ, ਘੱਟੋ ਘੱਟ ਸਮਰਥਨ ਮੁੱਲ ਦੇ ਮਾਮਲੇ ਵਿੱਚ ਸਾਡੇ ਮੁੱਖ ਮੰਤਰੀ ਇਸ ਕਰਕੇ ਅੜੇ ਹੈ, ਜਦੋਂ ਉਹ ਵਿਰੋਧੀ ਧਿਰ ਦੇ ਵਿੱਚ ਹੁੰਦੇ ਸੀ, ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ ਸੀ ਕਿ ਖੇਤੀ ਰਾਜ ਦਾ ਵਿਸ਼ਾ ਹੈ, ਜੇ ਖੇਤੀ ਰਾਜ ਦਾ ਵਿਸ਼ਾ ਹੈ ਤੇ ਇਹਦੇ ਉੱਤੇ ਤੁਸੀਂ ਫਿਰ ਦਿਓ ਫੈਸਲਾ। ਉਦੋਂ ਇਹਨਾਂ ਨੇ ਕਿਹਾ ਸੀ ਕਿ ਆਪ ਖਰੀਦਣੀ ਚਾਹੀਦੀ ਹੈ, ਤੇ ਹੁਣ ਜਦੋਂ ਆਪ ਬਣ ਗਏ ਕਿ ਖਰੀਦੋ ਹੁਣ ਤੁਸੀਂ, ਹੁਣ ਤੁਸੀਂ ਤਾਂ ਖੁਦ ਮੁੱਖ ਮੰਤਰੀ ਹੋ, ਉਹਦੇ ਤੋਂ ਭੱਜ ਗਏ।
ਸੋ ਉਹ ਕਹਿੰਦੇ ਕਿ ਖਰਾਬੇ ਦਾ ਮੁਆਵਜ਼ਾ, ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਤੇ ਗੋਲੀਆਂ ਚਲਾਉਣਾ, ਕਤਲ ਅਤੇ ਤਸ਼ੱਦਦ, ਇਹ ਸਾਰੇ ਮੁੱਦੇ ਮਾਨ ਸਾਹਿਬ ਸਪਸ਼ਟ ਕਰਦੇ ਆ ਕਿ ਤੁਸੀਂ ਕਿਸਾਨ ਵਿਰੋਧੀ ਹੋ, ਤੁਸੀਂ ਪੰਜਾਬੀਆਂ ਦੇ ਨਾਲ ਧਰੋਹ ਕਮਾਇਆ ਹੈ ਤੇ ਕਈ ਤਰ੍ਹਾਂ ਦੇ ਹੋਰ ਦੋਸ਼ ਉਹਨਾਂ ਨੇ ਲਾਏ ਨੇ। ਸੋ MSP 22 ਫਸਲਾਂ ਤੇ ਹੈ, ਇਹੀ ਤਾਂ ਅੜਿੱਕਾ ਪਿਆ ਵੈ। ਕਿਸਾਨਾਂ ਦੀਆਂ ਕੁਝ ਜਥੇਬੰਦੀਆਂ ਇਹਦਾ ਵਿਰੋਧ ਵੀ ਕਰ ਰਹੀਆਂ ਨੇ, ਰੇਲਾਂ ਬੰਦ ਨੇ। ਮੈਂ ਇੱਕ ਵਾਰ ਨਹੀਂ ਅਨੇਕ ਵਾਰ ਗੱਲ ਕਹੀ ਹੈ ਕਿ ਤੁਸੀਂ ਆਮ ਲੋਕਾਂ ਨੂੰ ਹੁਣ ਤੰਗ ਕਰ ਰਹੇ ਹੋ। ਤੁਹਾਨੂੰ ਵੀ ਪਤਾ ਹੈ ਇਸ ਵੇਲੇ ਕੁਝ ਨਹੀਂ ਹੋ ਸਕਦਾ, ਕਿਉਂਕਿ ਚੋਣ ਜਾਬਤਾ ਜੇ ਕੋਈ ਲਾਗੂ ਵੀ ਕਰੂਗਾ, ਇਹਦੀ ਕਿਹੜੀ ਗਰੰਟੀ ਹੈ ਕਿ ਚੋਣ ਕਮਿਸ਼ਨ ਉਹਨੂੰ ਮੰਨੇਗਾ ਜਾਂ ਨਹੀਂ ਮੰਨੇਗਾ। ਤੇ ਮਨੋਹਰ ਲਾਲ ਖੱਟੜ ਸਪਸ਼ਟ ਕਹਿ ਚੁੱਕੇ ਨੇ, ਸਾਬਕਾ ਮੁੱਖ ਮੰਤਰੀ ਹਰਿਆਣਾ, ਕਿ ਸਾਨੂੰ ਤਾਂ ਇਹਨਾਂ ਦੇ ਧਰਨੇ ਦੇਣ ਦਾ ਫਾਇਦਾ ਹੁੰਦਾ ਹੈ, ਪਰ ਇਹਦੇ ਵਿੱਚ ਆਮ ਲੋਕ ਜਿਨ੍ਹਾਂ ਨੇ ਸਫਰ ਹੀ ਉਹਨਾਂ ਨੂੰ ਰੇਲ ਦਾ ਸੂਟ ਕਰਦਾ ਹੈ, ਉਹ ਇਹਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਦੇ ਆਗੂ ਨੇ, ਭਾਵੇਂ ਪੰਧੇਰ ਸਾਹਿਬ ਹੈ, ਡੱਲੇਵਾਲ ਸਾਹਿਬ ਹੈ, ਕੋਈ ਵੀ ਹੈ, ਇੱਕ ਪੱਖ ਉਹਨਾਂ ਲੋਕਾਂ ਦਾ ਵੀ ਲੈਣਾ ਚਾਹੀਦਾ ਹੈ ਜਿਨ੍ਹਾਂ ਨੂੰ ਰੇਲਵੇ ਮਹਿਕਮੇ ਨੇ ਪੈਸੇ ਵੀ ਵਾਪਸ ਕਰਤੇ 46-47 ਲੱਖ ਰੁਪਈਆ। ਤੇ ਰੇਲਾਂ ਇਧਰੋਂ ਬੰਦ ਨੇ, ਕੁਝ ਜ਼ਰੂਰੀ ਰੇਲਾਂ ਨੂੰ ਚੰਡੀਗੜ੍ਹ ਸਾਹਨੇਵਾਲ ਦੇ ਰਸਤੇ ਚਲਾਇਆ ਜਾ ਰਿਹਾ ਹੈ, ਕਈਆਂ ਨੂੰ ਧੂਰੀ ਦੇ ਰਸਤੇ ਅੰਮ੍ਰਿਤਸਰ ਵਾਲੇ ਪਾਸੇ ਨੂੰ ਭੇਜਿਆ ਜਾ ਰਿਹਾ ਹੈ। ਇਹ ਆਪਣੇ ਆਪ ਦੇ ਵਿੱਚ ਮੁੜ ਵਿਚਾਰਨ ਵਾਲੀ ਗੱਲ ਹੈ। ਚੰਗਾ ਤੁਸੀਂ ਜੇ ਇਹਨੂੰ ਵਿਚਾਰ ਕੇ ਕੋਈ ਵਿਚਲਾ ਹੱਲ ਕੱਢ ਲਓ, ਘੱਟੋ ਘੱਟ ਲੋਕਾਂ ਨੂੰ ਪਰੇਸ਼ਾਨੀ ਖੱਜਲ ਖੁਆਰੀ ਨਾ ਹੋਵੇ।
ਜੀ। ਸੋ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੀ ਪਤਨੀ ਵੱਲੋਂ ਕਮਾਂਡ ਸਾਂਭੀ ਜਾ ਰਹੀ ਹੈ ਜੀ ਪਾਰਟੀ ਦੀ।
ਇਸ ਵੇਲੇ ਸ਼੍ਰੀਮਤੀ ਸੁਨੀਤਾ ਕੇਜਰੀਵਾਲ ਉਹ ਪਾਰਟੀ ਦੇ ਕਰਤਾ ਧਰਤਾ ਬਣ ਗਏ ਹੈ। ਕਿੱਥੇ ਗਏ ਉਹ ਲੋਕ ਜਿਹੜੇ ਕਹਿੰਦੇ ਸੀ ਕੇਜਰੀਵਾਲ ਸਾਹਿਬ ਦੇ ਜਾਣ ਤੋਂ ਬਾਅਦ ਭਗਵੰਤ ਮਾਨ ਸਾਰੀ ਬਾਗਡੋਰ ਸੰਭਾਲਣਗੇ? ਉਹਨਾਂ ਨੇ ਟਿੱਚ ਜਾਣਿਆ ਤੇ ਉਹ ਖਾਣ ਪੀਣ ਨੂੰ ਕੋਈ, ਡੰਡੇ ਖਾਣ ਨੂੰ ਕੋਈ। ਜਦੋਂ ਉੱਡਣ ਖਟੋਲਾ ਚਾਹੀਦਾ ਹੈ, ਆ ਭਗਵੰਤ ਸਿਆਂ ਸਵਾਰੀਆਂ ਚੱਕ ਦਿੱਲੀਓਂ ਚਲੀ ਗਏ, ਤੇ ਜਦੋਂ ਚੌਧਰ ਦੇਣੀ ਹੈ ਉਦੋਂ ਆਪਣੇ ਵਾਲਿਆਂ ਨੂੰ। ਹੁਣ ਵੀ ਉਹਨਾਂ ਨੇ ਫਿਰ ਸੁਨੀਤਾ ਕੇਜਰੀਵਾਲ ਨੂੰ 6 ਮਹੀਨੇ ਵਾਸਤੇ ਤਾਂ ਉਹ ਮੁੱਖ ਮੰਤਰੀ ਬਣ ਸਕਦੀ ਹੈ, ਬਣਾ ਲੈਣ। ਜਿਹੜੀਆਂ ਫਾਈਲਾਂ ਰੁਕੀਆਂ ਪਈਆਂ ਨੇ ਘੱਟੋ ਘੱਟ ਉਹ ਤਾਂ ਨਾ ਰੁਕਣ।
ਸੋ ਬੀਬੀ ਸੁਨੀਤਾ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਦਿੱਲੀ ਦੀ ਜਿਹੜੀ ਬਾਗਡੋਰ ਆਪਣੇ ਹੱਥਾਂ 'ਚ ਸੰਭਾਲ ਲਈ ਹੈ ਤੇ ਉਹ ਕੰਮ ਧੰਦੇ ਕਰ ਰਹੇ ਨੇ। ਕੁਝ ਆਗੂ ਨੇ, ਕੁਝ ਪਰਿਵਾਰਕ ਮੈਂਬਰ ਨੇ ਜਿਹੜੇ ਇੱਕ ਤੋਂ ਵੱਧ ਵਾਰ ਅਰਵਿੰਦ ਕੇਜਰੀਵਾਲ ਨਾਲ ਜਾ ਕੇ ਮੁਲਾਕਾਤ ਕਰ ਸਕਦੇ।
ਜੀ। ਸੋ ਦੂਜੇ ਪਾਸੇ ਰਾਹੁਲ ਗਾਂਧੀ ਵੱਲੋਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਨਿਸ਼ਾਨੇ ਸਾਧੇ ਗਏ। ਉਹਨਾਂ ਨੇ ਕਿਹਾ ਕਿ ਚੋਣਾਂ ਹੱਥੋਂ ਖਿਸਕਦੀਆਂ ਦੇਖ ਪ੍ਰਧਾਨ ਮੰਤਰੀ ਇਹੋ ਜਿਹੇ ਬਿਆਨ ਦੇ ਰਹੇ ਨੇ ਜੀ।
ਦੇਖੋ, ਉਹਨਾਂ ਨੇ, ਰਾਹੁਲ ਗਾਂਧੀ ਸਾਹਿਬ ਨੇ ਕਿਹਾ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹਰ ਮਾਮਲੇ ਨੂੰ, ਹਰ ਚਲਦੀ ਰੇਲ ਨੂੰ ਡੀਰੇਲ ਕਰ ਰਿਹਾ ਹੈ, ਇਹ ਬਹੁਤ ਨੁਕਸਾਨਦੇਹ ਹੈ, ਇਹਦੇ ਨਾਲ ਸਾਡਾ ਵੱਡਾ ਨੁਕਸਾਨ ਹੋਵੇਗਾ। ਸੋ ਇਹ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਸੋ ਪ੍ਰਧਾਨ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਅੱਜ ਕੱਲ੍ਹ ਸ਼ੁਰੂ ਕੀਤੀ ਹੈ, ਬਹੁਤ ਸਾਰੇ ਆਗੂ ਇਹ ਗੱਲ ਕਹਿੰਦੇ ਹੈ ਕਿ ਇਹ ਸਾਰਾ ਕੁਝ ਪ੍ਰਧਾਨ ਮੰਤਰੀ ਬੁਖਲਾਹਟ ਦਾ ਹੀ ਨਿਸ਼ਾਨੀ ਹੈ। ਉਹਨਾਂ ਨੂੰ ਪਹਿਲੇ ਗੇਟ ਤੇ ਦੂਜੇ ਗੇਟ ਦੇ ਪਿੱਛੋਂ ਮਤਲਬ ਸ਼ੀਸ਼ਾ ਸਾਫ਼ ਨਜ਼ਰ ਆਉਂਦਾ ਦਿਖਾਈ ਦੇ ਰਿਹਾ
ਜੀ। ਸੋ ਦੂਜੇ ਪਾਸੇ ਚੋਣ ਮੈਨੀਫੈਸਟੋ ਨੂੰ ਲੈ ਕੇ ਕਈ ਸਵਾਲ ਚੁੱਕੇ ਗਏ ਨੇ ਵਿਰੋਧੀਆਂ ਵੱਲੋਂ।
ਚਲੋ, ਕਈ ਤਰ੍ਹਾਂ ਦੇ ਸਵਾਲ ਆ, ਇਹ ਤਾਂ ਚੁੱਕੇ ਜਾਣੇ ਆ ਤੇ ਕਰਦੇ ਰਹਿਣੇ ਆ। ਆਪਦੇ ਨੂੰ ਹਰੇਕ ਸਰਾਹੁੰਦਾ ਹੁੰਦਾ ਹੈ, ਦੂਜੇ ਦੇ ਭਾਂਡੇ ਨੂੰ ਹਰੇਕ ਨਿੰਦਦਾ ਹੈ ਉਹੀ ਕੁਝ ਇੱਥੇ ਵੀ ਆ ਰਿਹਾ ਹੈਗਾ ਕਿ ਜੋ ਕੁਝ ਸਾਡਾ ਹੈ ਇਹ ਤਾਂ ਸੋਨਾ ਹੈ, ਜੋ ਕੁਝ ਇਹਨਾਂ ਦਾ ਹੈ ਉਹ ਕੱਖ ਵੀ ਨਹੀਂ।
ਜੀ।
ਸੋ ਦੇਖਦੇ ਹਾਂ ਇਹ ਸਾਰੇ ਮਾਮਲੇ ਦੇ ਵਿੱਚ ਕੁੱਲ ਮਿਲਾ ਕੇ ਕੀ ਨਜ਼ਰ ਆਉਂਦਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।